ਯੂਪੀ ਚ ਪੂਰਨਪੁਰ ਪੀਲੀਭੀਤ, ਉੱਥੋਂ ਦੀ ਘਟਨਾ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਹਾਂ। ਅਸਲ 'ਚ ਇਹ ਸਾਨੂੰ ਚੈੱਕ ਕਰਨਾ ਚਾਹੁੰਦੇ ਆ ਕਿ ਸਾਡੇ 'ਚ ਗੈਰਤ ਹੈਗੀ ਜਾਂ ਮਰ ਗਈ। ਸਾਡੀ ਗੈਰਤ ਨੂੰ ਵਾਰ-ਵਾਰ ਵੰਗਾਰ ਕੇ ਚੈੱਕ ਕਰਨਾ ਚਾਹੁੰਦੇ ਕਿ ਸਾਡੇ 'ਚ ਕਿੰਨੀ ਗੈਰਤ ਬਾਕੀ ਆ, ਕਿਉਂਕਿ ਉਹ ਕੋਸ਼ਿਸ਼ ਕਰ ਰਹੇ ਕਿ ਮਰ ਜਾਵੇ ਗੈਰਤ ਸਾਡੀ, ਤੇ ਵਾਰ-ਵਾਰ ਤਾਂ ਹੀ ਇਹ ਸਾਡੇ ਨਾਲ ਪੰਗੇ ਲੈਂਦੇ ਆ। ਤੇ ਹੁਣ ਪੀਲੀਭੀਤ 'ਚ ਪੂਰਨਪੁਰ ਦੇ ਲਾਗੇ ਗੁਰਦੁਆਰਾ ਖਾਲਸਾ ਨਿਵਾਸ ਹੈ, ਜਿੱਥੇ ਕਿ ਪਿਛਲੇ 30 ਸਾਲਾਂ ਤੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਤਸਵੀਰ ਲੱਗੀ ਹੋਈ ਹੈ, ਬੋਰਡ ਲੱਗਾ ਹੋਇਆ, ਫਲੈਕਸ ਲਗਾਤਾਰ। ਔਰ ਪਿਛਲੇ ਦਿਨੀਂ ਪ੍ਰਸ਼ਾਸਨ ਨੇ ਕਿਹਾ ਕਿ ਅਸੀਂ ਇਹਨੂੰ ਲਾਹੁਣ ਆਵਾਂਗੇ 6 ਵਜੇ। ਸੰਗਤਾਂ ਬੜੀਆਂ ਰੋਸ 'ਚ ਸੀ, ਸੰਗਤਾਂ ਨੇ ਇਕੱਠੀਆਂ ਹੋ ਕੇ ਬੈਠ ਗਈਆਂ, ਪਰ ਆਏ ਨਹੀਂ ਪ੍ਰਸ਼ਾਸਨ। ਹੁਣ ਪੁੱਛਿਆ ਤੇ ਕਹਿੰਦੇ ਅਸੀਂ ਵੋਟਾਂ ਤੋਂ ਬਾਅਦ ਦੇਖਾਂਗੇ, ਤੇ ਵੋਟਾਂ ਤਾਂ ਨਿਕਲ ਗਈਆਂ। ਹੁਣ ਦੇਖੋ ਕਿਵੇਂ ਹੁੰਦਾ। ਕਿਉਂਕਿ ਸੰਗਤਾਂ ਦੇ ਵਿੱਚ ਬੜਾ ਰੋਸ ਹੈ, ਕਹਿੰਦੇ ਕਿ ਲਾਹੁਣ ਅਸੀਂ ਦੇਣੀ ਨਹੀਂ, ਚਾਹੇ ਵੱਢ ਵਢਾਈ ਹੋ ਹੀ ਜਾਵੇ। ਔਰ ਗੱਲ ਵੀ ਸਹੀ ਹੈ, ਅਸੀਂ ਕਿਉਂ ਲਾਹੁਣ ਦਈਏ ਸਾਡੇ ਸ਼ਹੀਦਾਂ ਦੀ ਤਸਵੀਰ? ਇਹ ਕੌਣ ਹੁੰਦੇ ਆ ਸਾਨੂੰ ਸਾਡੀਆਂ ਤਸਵੀਰਾਂ ਲਾਹੁਣ ਵਾਲੇ? ਤੇ ਇਹ ਆ ਵੀਡੀਓ ਦੇਖੋ ਪਹਿਲਾਂ, ਫਿਰ ਗੱਲ ਕਰਦੇ ਹਾਂ। ਇਹ ਨਾ ਦੇਖੋ ਕਿ ਸੰਗਤ ਇਕੱਠੀ ਹੋ ਰੱਖੀ ਹੈ, ਸੰਗਤ ਇਕੱਠੀ ਹੋ ਰੱਖੀ। ਉਹਨਾਂ ਨੇ 6 ਵਜੇ ਦਾ ਟਾਈਮ ਦਿੱਤਾ ਸੀ ਕਿ ਅਸੀਂ ਲਾਹੁਣ ਆਵਾਂਗੇ, ਤੇ ਸੰਗਤ ਇਕੱਠੀ ਹੋ ਰੱਖੀ ਆ। ਤੇ ਹੁਣ ਆਏ ਨਹੀਂ ਆ, ਮਾਂ ਮਰ ਗਈ ਆ। ਕਹਿੰਦੇ ਕਿ ਹੁਣ ਵੋਟਾਂ ਤੋਂ ਬਾਅਦ ਅਸੀਂ ਦੇਖਾਂਗੇ। ਇਹ ਪੀਲੀਭੀਤ 'ਚ ਪੂਰਨਪੁਰ ਦੇ ਲਾਗੇ ਗੁਰਦੁਆਰਾ ਖਾਲਸਾ ਨਿਵਾਸ ਹੈ, ਜਿੱਥੇ ਬਹੁਤ ਪੁਰਾਣੀ, ਬਹੁਤ ਸਮੇਂ ਤੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਬੋਰਡ ਲੱਗਾ ਹੋਇਆ। ਪਰ ਇਹ ਪ੍ਰਸ਼ਾਸਨ ਪੰਗੇ ਲੈ ਰਿਹਾ, ਕਿਉਂਕਿ ਇਹ ਸਾਡੀ ਗੈਰਤ ਨੂੰ ਚੈੱਕ ਕਰਨਾ ਚਾਹੁੰਦੇ ਆ ਕਿ ਗੈਰਤ ਹੈਗੀ ਆ ਜਾਂ ਖਤਮ ਹੋ ਗਈ ਆ। ਅਸੀਂ ਆਪਣੇ ਜੇ ਸ਼ਹੀਦਾਂ ਨੂੰ ਨਾ ਸੰਭਾਲ ਸਕੇ, ਅਸੀਂ ਸਨਮਾਨ ਨਾ ਦੇ ਸਕੇ, ਅਸੀਂ ਉਹਨਾਂ ਦੀਆਂ ਫੋਟੋਆਂ ਤੱਕ ਨਾ ਸੰਭਾਲ ਸਕੇ, ਤੇ ਫਿਰ ਸਾਡੀ ਜ਼ਿੰਦਗੀ ਦਾ ਵੀ ਕੀ ਫਾਇਦਾ? ਜ਼ਿੰਦਗੀ ਬੇਕਾਰ ਹੈ, ਧ੍ਰਿਗ ਹੈ।